ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲਾ ਹਾਈਵੇ ਦੇ ਉੱਤੇ ਪਿੰਡ ਆਉਂਦਾ ਤੇ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਵਪਾਰ ਦਾ ਕੰਮ ਕਰਦਾ ਹੈ। ਰੂਟੀਨ 'ਚ ਇੱਥੋਂ ਤੁਹਾਨੂੰ ਵੀਡੀਓ ਦਿਖਾਉਂਦੇ ਰਹਿੰਦੇ ਹਾਂ ਕਿਉਂਕਿ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੋ ਨਗ ਬਾਈ ਕੋਲ ਵਿਕਰੀ ਵਾਲੇ ਆ, ਜਿਨ੍ਹਾਂ ਦੇ ਵਿੱਚ ਦੋਨੇ ਹੀ ਸੂਈਆਂ ਸਵਾਈਆਂ ਮੱਝਾਂ ਹੈ। ਇੱਕ ਬੇਨਤੀ ਹੱਥ ਬੰਨ੍ਹ ਕੇ ਆ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ, ਜਿੰਨਾ ਦੁੱਧ ਅਸੀਂ ਇੱਥੋਂ ਦੱਸਾਂਗੇ ਉਹ ਸਾਡੇ ਕੋਲ ਦੋ ਟਾਈਮ ਚੋਵੋ, ਤਿੰਨ ਟਾਈਮ ਚੋਲੋ, ਤਸੱਲੀ ਤੁਸੀਂ ਕਰਨੀ ਹੈ। ਤੁਹਾਡੇ ਘਰੇ ਜਾ ਕੇ ਪਸ਼ੂ ਵੱਧ ਦਿੰਦੇ ਆ ਜਾਂ ਉਦੋਂ ਘੱਟ ਜਾਂਦੇ ਆ, ਉਹਦਾ ਲਾਂਭਾ ਨਹੀਂ ਲੈਣਾ। ਸੋ ਆਪਦੀ ਤਸੱਲੀ ਨਾਲ ਤੇ ਆਪਦੀ ਸਮਝ ਨਾਲ ਪਸ਼ੂ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ। ਇੱਕ ਲੰਡੀ ਮੱਝ ਆ ਦੱਸੋ, ਇਹਦੇ ਤੋਂ ਸ਼ੁਰੂਆਤ ਕਰ ਲੈਂਦੇ ਆ। ਬੜੀ ਸੋਹਣੀ ਝੋਟੀ ਦੋ ਨੰਬਰ ਤੇ ਤੁਹਾਨੂੰ ਦਿਖਾਊਂਗਾ, ਸਿੰਗਾਂ ਵੱਲੋਂ ਵੀ ਤੇ ਢਾਂਚੇ ਵੱਲੋਂ ਵੀ। ਦੁੱਧ ਬਾਈ ਦੱਸੂਗਾ ਇਹਨਾਂ ਨੂੰ। ਸੋ ਆਓ ਸ਼ੁਰੂਆਤ ਇਸ ਮੱਝ ਤੋਂ ਕਰਦੇ ਹਾਂ। ਬਲਵਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਦੋ ਨਾਗ ਅੱਜ ਆਪਣੇ।
ਹਾਂ ਬਾਈ, ਦੋ ਝੋਟੀਆਂ ਜਗਜੀਤ, ਦੋਨੇ ਦੂਜੇ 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 ਸੂਏ ਆ ਬਾਈ।
ਪਹਿਲੇ ਨੰਬਰ ਤੇ ਲੰਡੀ ਬਾਈ।
ਇਹ ਬਾਈ ਜਗਜੀਤ ਕੱਲ ਸਵੇਰੇ ਸੂਈ ਆ, ਮੰਨ ਕੇ ਚੱਲ ਪਾ ਤਿੰਨ ਸਾਢੇ ਤਿੰਨ ਵਜੇ ਕੱਲ ਸਵੇਰ ਦੀ ਸੂਈ ਵੀ ਆ।
ਹੂੰ ਹੂੰ
ਇਹਨੇ ਝੋਟੀ ਨੇ ਦੂਜੇ ਸੂਏ ਸੂਈ ਆ, ਇਹਨੇ ਕੱਟੇ ਨੂੰ ਜਨਮ ਦਿੱਤਾ ਬਾਈ। ਤੇ ਆਪਾਂ ਇਹ ਪਿੰਡ ਚੋਂ ਹੀ ਲਈ ਆ ਜਗਜੀਤ, ਤੇ ਮੰਨ ਕੇ ਚੱਲ ਪਾ ਇਹਨੇ ਬਾਈ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਪਲੂਣ ਨੇ ਦਿੱਤਾ।
ਰੇਟ ਇਹਦਾ ਹੂੰ
ਹੁਣ ਵੀ ਇਹਦੀ ਜਿਹੜੀ ਦੋ ਟਾਈਮ ਦੀ ਬੌਲੇ ਦੀ ਸਟਾਰਟਿੰਗ ਆ ਉਹ ਗਿਆਰਾਂ ਸਾਢੇ ਗਿਆਰਾਂ ਕਿਲੋ ਦੀ ਹੋਊਗੀ, ਚਾਹੇ ਕੋਈ ਤਿੰਨ ਟਾਈਮ ਚੋ ਕੇ ਲੈ ਲਵੇ ਆਪਣੀ।
ਰੇਟ ਕੀ ਰਹੂਗਾ?
ਰੇਟ ਬਾਈ ਜਗਜੀਤ ਇੱਕ ਪੈਂਤੀ ਦੀ ਝੋਟੀ ਦੇਵਾਂਗੇ।
ਖੋਲੀ ਨੂੰ ਦੋ ਸੌ ਇੱਕ ਪੈਂਤੀ ਦੀ ਮਿਲੂਗੀ। ਕੱਲ ਦੀ ਸੂਈ ਹੈ, ਢਾਂਚਾ ਚੰਗਾ, ਪੁੜਿਆਂ ਦੀ ਸ਼ੇਪ ਚੰਗੀ ਹੈ, ਮੱਥੇ 'ਚ ਛੋਟਾ ਜਿਹਾ ਵੱਲ ਇੱਕ ਚੰਦ ਟਾਈਪ ਹੈਗਾ, ਸਿੰਗ ਸੋਹਣੇ ਹੈ, ਥਣ ਜਿਹੜਾ ਉਹ ਸੋਹਣਾ ਸਾਈਜ਼ ਹੈ, ਪੂਛ ਇਹਦੀ ਟੁੱਟੀ ਹੋਈ ਹੈ, ਹਵਾਨਾ ਜੋਸ਼ ਵਾਲਾ ਹੈ।
ਥਾਣ ਚਵਾ ਪਸਮਾ ਤਾਂ।
ਵੀਡੀਓ ਬਣਾ ਰਿਹਾ, ਲਗਭਗ ਟਾਈਮ ਹੋਊਗਾ ਗਿਆਰਾਂ ਵਜੇ ਦੇ ਆਸ-ਪਾਸ ਦਾ। ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਲਿਓ। ਖਾਲੀ ਥਣ ਤੁਹਾਨੂੰ ਦਿਸਦੇ ਹੋਣਗੇ। ਬਲਵਿੰਦਰ ਫੇਰ ਮੋੜੀ ਬਾਈ ਇੱਕ ਵਾਰ।
ਹਾਂ ਬਾਈ,
ਸੋ ਇੱਕ ਵਾਰ ਫੇਰ ਤੋਰਦੇ ਹਾਂ ਦੱਸੋ। ਕਲੀਅਰ ਵੀਡੀਓ 'ਚ ਸਾਡਾ ਕੰਮ ਸਿਰਫ ਇਹ ਆ ਵੀ ਅਸੀਂ ਤੁਹਾਨੂੰ ਢਾਂਚਾ ਦਿਖਾ ਸਕਦੇ ਹਾਂ। ਦੁੱਧ ਗਿਆਰਾਂ ਸਾਢੇ ਗਿਆਰਾਂ ਕਿਲੋ ਵਾਂਗੂ ਬੌਲਾ ਹੋਊਗਾ, ਉਹ ਇੱਥੇ ਹੀ ਚੋਲਿਓ। ਉੱਤੋਂ ਚੜਾਈ ਨੋਟ ਕਰ ਲਓ, ਆਮ ਮੱਝਾਂ ਨਾਲੋਂ ਜ਼ਿਆਦੇ ਹੈ।
ਚਾਹੇ ਕੋਈ ਤਿੰਨ ਟਾਈਮ ਚੋਲੇ ਵੇ ਜਗਜੀਤ ਬਾਈ, ਝੋਟੀ ਨੇ ਦੁੱਧ ਪੰਦਰਾਂ ਕਿਲੋ ਖਰਾ ਦੇਣਾ ਕੰਡੇ ਵਾਲਾ।
ਓਕੇ ਠੀਕ ਹੈ। ਤੋ ਬਾਕੀ ਦੱਸੋ ਹਵਾਨਾ ਵੀ ਚੰਗਾ ਦਿੰਦਾ, ਉੱਤੋਂ ਪੁੜਿਆਂ ਦੀ ਸ਼ੇਪ ਵੀ ਤੁਹਾਨੂੰ ਦਿਸੂਗੀ ਵੱਖਰੀ।
ਬਾਕੀ ਚਵਾਈ ਬਹੁਤ ਚੰਗੀ ਆ ਬਾਈ, ਥਣ ਬਹੁਤ ਚੰਗਾ, ਜਦੋਂ ਬੱਚਾ ਲਾ ਲਿਆ ਉਦੋਂ ਹੋਰ ਵੀ ਜੋਸ਼ ਛੱਡੂਗੀ।
ਠੀਕ ਹੈ। ਬਾਕੀ ਹਵਾਨਾ ਤਾਂ ਹਜੇ ਜੋਸ਼ 'ਚ ਹੋਰ ਇਹਨੇ ਭਰ ਜਾਣਾ ਜਦੋਂ ਬੱਚਾ ਲਾ ਕੇ ਇਹਦੀਆਂ ਆਪਾਂ ਧਾਰਾਂ ਮਾਰੀਆਂ। ਪੁੜਿਆਂ ਦੀ ਵਾਕਈ ਬਹੁਤ ਸੋਹਣੀ ਝੋਟੀ ਹੈ ਦੱਸੋ। ਤੁਸੀਂ ਦੇਖੋ ਉੱਤੋਂ ਚੜਾਈ ਢਾਂਚੇ ਦੀ, ਬਰੀਡਿੰਗ ਵਾਲੀਆਂ ਮੱਝਾਂ ਹੁੰਦੀਆਂ, ਦੁੱਧ ਵਾਲੇ ਪੱਖ ਤੋਂ ਮੱਝ ਦਾ ਸਟਰਕਚਰ ਦੂਜਿਆਂ ਨਾਲ ਰਲਦਾ ਨਹੀਂ ਹੁੰਦਾ ਤੇ ਵਾਕਈ ਉੱਤੋਂ ਚੰਗੀ ਦਿੰਦੀ ਹੈ। ਪਹਿਲੇ ਨੰਬਰ ਤੇ ਇਹ ਮੱਝ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਹਵਾਨਾ ਫੇਰ ਦੇਖ ਲਓ ਇਹਦਾ। ਇਹਦੇ ਨਾਲ ਇੱਕ ਝੋਟੀ ਬੜੀ ਸੁਨੱਖੀ ਹੈ। ਬਲਵਿੰਦਰ, ਇਹ ਕਿੰਨਵਾਂ ਸੂਆ ਸੂਈ ਸੀ?
ਇਹ ਬਾਈ ਜਗਜੀਤ ਦੂਜਾ ਸੂਆ ਸੂਈ ਆ, ਮੂੰਹ ਚੋਂ ਛੇ ਦੰਦ ਆ, ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ, ਅੱਜ ਪੰਜਵਾਂ ਦਿਨ ਆ ਬਾਈ।
ਹੂੰ ਹੂੰ
ਇਹਦੀ ਸੀਮਨ ਦੀ ਇਹਦੀ ਵੀ ਡਿਟੇਲ ਹੈਗੀ ਆ ਤੇ ਇਹਦੀ ਕੱਟੀ ਨੂੰ ਜਨਮ ਦਿੱਤਾ ਨੇ ਉਹਦੀ ਵੀ ਹੈਗੀ ਆ।
ਹੂੰ
ਆਪ ਇਹ ਪੀ ਦੋ ਸੌ ਅਠਾਸੀ ਦੀ ਆ ਬਾਈ, ਕੱਟੀ ਜਿਹੜੀ ਇਹਦੀ ਸਮਰਾਟ ਦੀ ਆ, ਥੇਮ ਕੇਰੀਆਂ ਵਾਲੀ।
ਹੂੰ
ਇਹ ਨਾਲ ਦੇ ਦਵਾਨੇ ਪਿੰਡ ਤੋਂ ਖਰੀਦੀ ਆ ਬਾਈ, ਉਹਨਾਂ ਦੇ ਘਰੋਂ ਆਪਣੇ ਹੀ ਚੈਨਲ ਤੇ ਲੈਬ ਮਿਲਕਿੰਗ ਹੋਈ ਸੀ ਮੈਂ ਦੀ, ਗੋਰਾ ਬਾਈ ਦਾ ਨਾਂ ਗਾ।
ਖਰੀਦੀ ਦਵਾਨੇ ਪਿੰਡ? ਬਿਲਕੁਲ ਸਹੀ ਹੈ, ਠੀਕ ਹੈ।
ਹਾਂਜੀ।
ਅੱਛਾ ਬਲਵਿੰਦਰ, ਚੌਥੇ ਦਿਨ ਕਿੰਨਾ ਦੁੱਧ ਹੋਊਗਾ?
ਦੁੱਧ ਬਾਈ ਇਸ ਟਾਈਮ ਜਗਜੀਤ ਝੋਟੀ ਥੱਲੇ ਮੰਨ ਕੇ ਚੱਲ ਪਾ ਸਾਢੇ ਤੇਰਾਂ ਚੌਦਾਂ ਕਿਲੋ ਹੋਊਗਾ ਦੁੱਧ ਨੇ, ਜਾਣੀ ਕਿ ਪੰਦਰਾਂ ਦੇ ਆਸ-ਪਾਸ ਪਲੂਣ ਨਹੀਂ ਪਾਇਆ ਬਾਈ, ਆਪਾਂ ਕੋਈ ਵੀਹ ਨਹੀਂ ਕਹਿੰਦੇ, ਜਾਣੀ ਕਿ ਸੋਲਾਂ ਸਤਾਰਾਂ ਕਿਲੋ ਝੋਟੀ ਦੁੱਧ ਖੁੱਲਾ ਦੇ ਦੂਗੀ।
ਹੂੰ
ਸਾਢੇ ਤੇਰਾਂ ਚੌਦਾਂ ਕਿਲੋ ਦਾ ਚਾਹੇ ਕੋਈ ਤਿੰਨ ਟਾਈਮ ਚੋ ਕੇ ਲੈ ਜੀ ਬਾਈ।
ਰੇਟ ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੀ ਦੇਵਾਂਗੇ ਬਾਈ।
ਖੋਲੀ ਦੋਸਤੋ, ਇਹ ਬਾਈ ਗੋਰੇ ਤੋਂ ਦਵਾਨੇ ਵਾਲੇ ਵੀਰ ਤੋਂ ਬਾਈ ਦੱਸਦਾ ਆਈ ਹੈ। ਚੰਗੀਆਂ ਮੁਰ੍ਹਾ ਮੱਝਾਂ ਦਾ ਸ਼ੌਕੀਨ ਆ ਵੀਰ, ਲਾਈਵ ਚੁਆਈ ਉਸ ਘਰ ਚੋਂ ਆਪਾਂ ਦਿਖਾ ਚੁੱਕੇ ਹਾਂ। ਸਿੰਗ ਸੋਹਣਾ ਝੋਟੀ ਦਾ, ਬਾਕੀ ਕੱਦ ਕਾਠ ਤੁਸੀਂ ਹੁਣ ਦੇਖ ਲੈਣਾ। ਪੂਰੀ ਉੱਚੀ ਲੰਬੀ, ਸੂਆ ਦੂਜਾ ਸੂਈ ਹੈ, ਚਾਰਾਂ ਦਿਨਾਂ ਦੀ ਸੂਈ, ਤੇਰਾਂ ਸਾਢੇ ਤੇਰਾਂ ਕਿਲੋ ਬਾਈ ਕਹਿੰਦਾ ਵੀ ਕੋਈ ਵੀ ਭਰਾ ਜਿਹੜਾ ਹਾਜ਼ਰ ਦੁੱਧ ਉਹ ਚੋ ਕੇ ਲੈ ਲੇ, ਉਦੋਂ ਬਾਅਦ ਚ ਦੁੱਧ ਤੁਹਾਡੀ ਸੇਵਾ ਨਾਲ ਤੁਸੀਂ ਕਿੰਨਾ ਚੋ। ਫੁੱਲ ਵੱਡੇ ਕੱਦ ਕਾਠ ਦੀ ਹੈ। ਬਲਵਿੰਦਰ, ਇੱਕ ਵਾਰਾਂ ਫੇਰ ਮੋੜ ਲਈ ਬਾਈ, ਇਹਨੇ ਜਨਮ ਵੀ ਦੱਸੋ ਕੱਟੀ ਨੂੰ ਦਿੱਤਾ ਤੇ ਹਵਾਨਾ ਇਹਦਾ ਹੁਣ ਵੀ ਤੁਸੀਂ ਦੇਖੋ ਕਾਫੀ ਚੰਗਾ ਦਿੰਦਾ।
ਹਾਂ ਬਾਈ।
ਬਾਕੀ ਜੋ ਚੀਜ਼ ਕਲੀਅਰ ਕੈਮਰੇ ਦੀ ਨਿਗਾਹ 'ਚ ਹੈ, ਹਾਈਟ ਲੈਂਥ ਵਾਲੀ ਹੈ। ਉੱਤੋਂ ਸ਼ੇਪ ਦੇਖੋ ਇਹਦੇ ਪੁੜਿਆਂ ਦੀ, ਹਵਾਨਾ ਦੇਖੋ ਕਰਮਾਂ ਵਾਲੀ ਦਾ।
ਬਸ ਪੁੱਤ।
ਕੋਪਰ ਦੀ ਘਾਟ ਨਾਲ ਕਈ ਵਾਰਾਂ ਕੁਛ ਚਟਾਕ ਪਿੰਡੇ ਦੇ ਉੱਤੇ ਦਿਸਣ ਲੱਗ ਜਾਂਦੇ ਆ। ਚੰਗੀ ਕੱਟੀ ਹੈ ਦੱਸੋ ਇਹਦੇ ਨਾਲ, ਬਾਕੀ ਆਪ ਵੀ ਝੋਟੀ ਸੋਹਣੀ ਸੁਨੱਖੀ ਹੈ, ਖੜਵੇਂ ਪੁੜੇ ਆ ਉੱਤੋਂ ਚੌ ਝੋਟੀ। ਫੇਰ ਦੇਖੋ ਪਿੱਛੋਂ ਤੁਸੀਂ ਇਹਨੂੰ, ਇਹਦੀ ਬਹੁਤ ਸੋਹਣੀ ਬਣਾਵਟ ਆ ਦੋਸਤੋ, ਸਿੰਗ ਤੁਸੀਂ ਇਹਦੇ ਦੇਖ ਸਕਦੇ ਹੋ। ਹਾਂ ਭਾਈ, ਫੜੀ ਇਹਦੀ ਪੂਛ ਮਾੜੀ ਜੀ, ਜਦੋਂ ਝੋਟੀ ਸਾਈਡ ਨੂੰ ਗਈ ਨਾ ਤੇ ਉਦੋਂ ਹਵਾਨਾ ਨੋਟ ਕਰ ਲਿਓ ਦੋਸਤੋ, ਕਾਫੀ ਚੰਗਾ ਜੋਸ਼ ਵਾਲਾ ਹਵਾਨਾ ਇਹਦਾ। ਸੋ ਇਹ ਝੋਟੀ ਦੱਸੋ ਇੱਕ ਪਚਾਨਵੇਂ ਦਾ ਰੇਟ ਹੈ ਤੇ ਇਹਦਾ ਰੇਟ ਇੱਕ ਪੈਂਤੀ ਹੈ। ਬੱਚੇ ਦੋਨਾਂ ਨੂੰ ਲਾਉਣੇ ਆ ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣੀਆਂ ਨਾਲ। ਦੋਸਤੋ ਬੱਚਾ ਛੱਡਤਾ, ਪਹਿਲਾਂ ਇਸ ਝੋਟੀ ਦੀਆਂ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ, ਉਦੋਂ ਬਾਅਦ ਚ ਦੂਜੀ ਮੱਝ ਜਿਹੜੀ ਉਹਦੀਆਂ ਧਾਰਾਂ ਮਾਰਾਂਗੇ। ਪੂਰੀਆਂ ਨਹੀਂ ਚੋਂਦੇ ਇਸ ਫੁੱਲ ਵੀਡੀਓ 'ਚ ਕਿਉਂਕਿ ਸ਼ਾਰਟ ਵੀਡੀਓ ਬਣਾਵਾਂਗੇ। ਪਹਿਲੇ ਨੰਬਰ ਵਾਲੀ ਝੋਟੀ ਦੀ ਸੋਹਣੀ ਸੁਨੱਖੀ ਝੋਟੀ ਹੈ। ਸ਼ਾਰਟ ਵੀਡੀਓ ਨੂੰ ਇੰਸਟਾਗ੍ਰਾਮ ਦੇ ਉੱਤੇ ਵੀ ਬਹੁਤ ਸਾਰਾ ਪਿਆਰ ਮਿਲਦਾ, ਰਿਸਪੌਂਸ ਮਿਲਦਾ।
ਉਹਦੇ ਕਰਕੇ ਸੋਹਣੇ ਸੁਨੱਖੇ ਪਸ਼ੂ ਦੀ ਸ਼ਾਰਟ ਵੀਡੀਓ ਬਣਾਈ ਜਾਂਦੀ ਹੈ। ਤੋ ਮੱਝ ਇਹ ਵੀ ਆਪਦੀ ਥਾਂ ਤੇ ਠੀਕ ਹੈ, ਇਹਦਾ ਰੇਟ ਜਿਹੜਾ ਉਹ ਦੂਜੀ ਨਾਲੋਂ ਅਲੱਗ ਹੈ। ਜਿਹਨੇ ਜਿੰਨੀ ਕੁ ਪੇਮੈਂਟ ਲਾਉਣੀ ਹੈ ਉਹਦੇ ਹਿਸਾਬ ਤੇ ਆਪਦਾ ਪਸ਼ੂ ਪਸੰਦ ਕਰ ਲਿਆ ਕਰੋ। ਤਸੱਲੀ ਵਾਰ-ਵਾਰ ਵੀਡੀਓ 'ਚ ਇਸ ਕਰਕੇ ਜ਼ਿਕਰ ਕਰੀਦਾ ਵੀ ਜਦੋਂ ਖਰੀਦਦੇ ਹੋ ਇੰਨੇ ਪੈਸੇ ਲਾਉਣੇ ਆ, ਤਸੱਲੀ ਕੀਤੀ ਹੋਵੇ ਫਿਰ ਚੰਗਾ ਰਹਿੰਦਾ। ਪਸਮਾ ਦੋਸਤੋ ਝੋਟੀ ਨੇ ਕਰ ਲਿਆ ਤੇ ਚੰਗੇ ਦੁੱਧ ਵਾਲੀ ਮੱਝ ਦਾ ਪਸਮਾ ਵੱਖਰਾ ਹੀ ਹੁੰਦਾ। ਤੁਸੀਂ ਜੋਸ਼ ਦੇਖੋ ਥਣਾਂ ਦੇ ਵਿੱਚ, ਪਸਮਾ ਦੇ ਵਿੱਚ ਜਿਹੜਾ ਇਸ ਟਾਈਮ ਮੈਂ ਕੋਲੋਂ ਦੇਖ ਰਿਹਾ।
ਇੱਧਰ ਦੀ ਵੀ ਦਿਖਾ ਦੀ।
ਸੋ ਦੋਨਾਂ ਪਾਸਿਓਂ ਅਗਾੜੀ ਇੱਕੋ ਜਿਹੇ ਥਣ, ਬਿਲਕੁਲ ਚਾਰੇ ਥਣ ਇਸ ਤਰ੍ਹਾਂ ਦਾ ਇਹਦਾ ਪਸਮਾ। ਧਾਰਾਂ ਵੀ ਮਾਰਦੇ ਆ। ਲੈ ਵੀ ਦੋਸਤੋ ਅਗਲੇ ਥਣਾਂ ਚੋਂ ਧਾਰਾਂ ਦੇਖੋ, ਪਸਮਾ ਜਿੰਨਾ ਚੰਗਾ ਉਨੀ ਚੰਗੀ ਧਾਰ ਹੈ। ਪਿਛਲੇ ਥਣਾਂ ਚੋਂ ਵੀ ਮਾਰੀ ਬਾਈ ਧਾਰਾਂ, ਇਹ ਪਿਛਲੇ ਥਣਾਂ ਚੋਂ ਧਾਰਾਂ। ਚੰਗੀ ਚਵਾਈ ਦੀ ਝੋਟੀ ਹੈ ਦੋਸਤੋ, ਬਾਕੀ ਸੀਲ ਸ਼ਰੀਫ ਵੀ ਰਹੂਗੀ। ਸੋ ਇਹ ਪਹਿਲੇ ਨੰਬਰ ਤੇ, ਉਦੋਂ ਬਾਅਦ ਹੁਣ ਦੂਜੀ ਦਾ ਬੱਚਾ ਛੱਡ ਲੈਨੇ। ਬਲਵਿੰਦਰ ਬਾਹਲੀ ਨਾ ਚੋਈ ਬਾਈ, ਆਪਾਂ ਸ਼ਾਰਟ ਵੀਡੀਓ ਦਿਖਾਵਾਂਗੇ। ਦੋਸਤੋ ਪਸਮਾ ਇਹਦਾ ਵੀ ਕੰਪਲੀਟ ਹੈ, ਥਣ ਇਹਨੇ ਵੀ ਕਰਮ ਵਾਲੀ ਨੇ ਸਿਰੇ ਦੇ ਹੀ ਕੱਢੇ ਆ ਪਸਮਾ ਦੇ ਵਿੱਚ। ਮੁੱਢ ਚੋਂ ਥਣ ਦਾ ਸਾਈਜ਼ ਦੇਖੋ ਤੁਸੀਂ। ਸੋ ਦੋਸਤੋ ਇਹਦੀਆਂ ਵੀ ਧਾਰਾਂ ਦੇਖ ਲਓ ਇੱਕ ਵਾਰ ਕਰਮ ਵਾਲੀ ਦੀਆਂ, ਸਾਫ ਸੁਥਰੀ ਧਾਰ ਹੈ। ਬਲਵਿੰਦਰ ਪਿਛਲੇ ਥਣਾਂ ਚੋਂ ਵੀ ਮਾਰੀ ਧਾਰਾਂ ਬਈ। ਥਣ ਵੀ ਪਸਮਾ ਦੇ ਵਿੱਚ ਬੜਾ ਚੰਗਾ ਦੋਸਤੋ ਇਸ ਮੱਝ ਨੇ ਕੱਢਿਆ। ਪਿਛਲੇ ਥਣਾਂ ਚੋਂ ਵੀ ਧਾਰਾਂ ਦੇਖ ਲਓ ਤੁਸੀਂ।
ਤਾਂ ਬਹੁਤ ਅਸਲ ਹੈ।
ਸੋ ਚਵਾਈ ਚੰਗੀ ਹੈ, ਖੈਰ ਥਣ ਵੀ ਦੱਸਦੇ ਆ। ਬਲਵਿੰਦਰ ਛੱਡੀ ਥਣ ਬਾਈ ਪਿਛਲੇ ਵੀ। ਦੋਸਤੋ ਪਸਮਾ ਦੇਖ ਲਓ ਕਰਮ ਵਾਲੀ ਦਾ। ਠੀਕ ਹੈ ਬਾਈ, ਓਕੇ ਚੋ ਦੇ। ਸੋ ਦੋਸਤੋ ਇਹ ਦੋ ਮੱਝਾਂ ਅੱਜ ਵਿਕਾਊ ਸੀ ਬਾਈ ਬਲਵਿੰਦਰ ਕੋਲ, ਤੇ ਤੁਸੀਂ ਆ ਕੇ ਦੇਖਿਓ, ਜਿਹੜਾ ਜਚਿਆ ਨਗ ਖਰੀਦ ਲਿਓ। ਝੋਟੀ।